ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ਾਂ ਹੋਈਆਂ ਨੇ। ਸੋ ਨਗਰ ਤੁੰਗ ਦੇ ਵੱਲੋਂ ਤੁੰਗ ਫਾਊਂਡੇਸ਼ਨ ਨੌਜਵਾਨਾਂ ਨੇ ਜੋ ਕਮੇਟੀ ਬਣਾਈ ਹੈ ਤੇ ਜੋ ਹੜ੍ਹ ਪੀੜਤ ਪ੍ਰਭਾਵਿਤ ਇਲਾਕੇ ਹਨ, ਉਹਨਾਂ ਦੇ ਵਿੱਚ ਨਗਰ ਵਿੱਚੋਂ ਨੌਜਵਾਨਾਂ ਦੇ ਬੜੇ ਵੱਡੇ ਸਹਿਯੋਗ ਦੇ ਨਾਲ ਜਿਹੜੀ ਹੈ ਉਹ ਚਾਰੇ ਦੀ ਸੇਵਾ, ਹੋਰ ਲੰਗਰਾਂ ਦੀਆਂ ਸੇਵਾ ਬੜੇ ਪਿਆਰ ਸਤਿਕਾਰ ਦੇ ਨਾਲ ਜਿਹੜੀਆਂ ਨਿਭਾਈਆਂ ਜਾ ਰਹੀਆਂ ਨੇ। ਮਹਾਰਾਜ ਕਿਰਪਾ ਕਰਨ, ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਮਹਾਰਾਜ ਉਹਨਾਂ ਤੇ ਵੀ ਕਿਰਪਾ ਕਰਨ ਤੇ ਉਹਨਾਂ ਦੀਆਂ ਵੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਤੇ ਜੋ ਨੁਕਸਾਨੇ ਹੋਏ ਥਾਂ ਨੇ, ਉੱਥੇ ਜਿਹੜਾ ਇਹ ਸੇਵਾ ਜਿਹੜੀ ਹੈ ਪਹੁੰਚਾਈ ਜਾ ਰਹੀ ਹੈ। ਮਹਾਰਾਜ ਕਿਰਪਾ ਕਰਨ, ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ ਹੈ, ਸਭਨਾਂ ਦੀ ਸੇਵਾ ਸਫਲੀ ਕਰਨ ਤੇ ਸਤਿਗੁਰ ਕਿਰਪਾ ਕਰਨ, ਪੰਜਾਬ ਦੀ ਧਰਤੀ ਤੇ ਮਿਹਰ ਭਰਿਆ ਹੱਥ ਰੱਖਣ ਤੇ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਤੇ ਜਿਹੜਾ ਦੁੱਖ ਦੂਰ ਹੋਵੇ, ਰੋਗ ਦੂਰ ਹੋਣ, ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼।
ਰਹਿਮਤ ਦਾ ਸਦਕਾ ਜੋ ਅੰਦਰੂਨੀ ਤੌਰ ਤੇ ਜੋ ਇਸ ਸਮੇਂ ਪੂਰੇ ਪੰਜਾਬ ਦੀ ਧਰਤੀ ਤੇ ਸੰਕਟ ਆਏ ਹਨ, ਇਹਨਾਂ ਸੰਕਟ ਦੇ ਵਿੱਚ ਜਿਉਂ ਤੋਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸੰਸਾਰ ਤੇ ਅਵਤਾਰ ਧਾਰਿਆ, ਉਦੋਂ ਤੋਂ ਹੀ ਸੰਕਟ ਦਾ ਸਾਹਮਣਾ ਕਰਨ ਵਾਸਤੇ ਕਿਤੇ ਵੀ ਕੋਈ ਸੁਨਾਮੀ ਲਹਿਰਾਂ ਆ ਜਾਣ, ਕਿਤੇ ਵੀ ਕੋਈ ਭੁਚਾਲ ਆ ਜਾਵੇ, ਕਿਤੇ ਵੀ ਕੋਈ ਹੜ੍ਹ ਪੀੜਤ ਹੋ ਜਾਵੇ, ਤੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਮਿਸ਼ਨ, ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਖਾਲਸਾ ਤਤਪਰ ਹੋ ਕੇ ਆਪਣੀ ਜਾਨ ਦੇ ਉੱਤੇ ਖੇਡ ਕੇ ਦੂਜੇ ਦੀ ਜਾਨਾਂ ਬਚਾਉਣ ਵਾਸਤੇ ਤਤਪਰ ਰਿਹਾ ਔਰ ਰਹੇਗਾ। ਸੋ ਹੁਣ ਜੋ ਪੰਜਾਬ ਦੇ ਹਾਲਾਤ ਆਪ ਸਾਰੇ ਜਾਣਦੇ ਹੀ ਹੋ, ਜੋ ਹੜ੍ਹ ਪੀੜਤ ਜੋ ਸਾਡੇ ਜਾਨ ਲੇਵਾ ਬਣਾਏ ਹੋਏ ਡੈਮ ਹਨ, ਉਹਨਾਂ ਦੇ ਉੱਤੇ ਪਾਣੀ ਜੋ ਹੈ ਉਹ ਛੱਡਿਆ ਗਿਆ। ਅਗਰ ਜੇ ਕਹੀਏ ਕਿ ਮੀਂਹ ਦਾ ਪਾਣੀ ਇਹ ਕਦੇ ਵੀ ਨੁਕਸਾਨ ਨਹੀਂ ਕਰਦਾ, ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵਿੱਚ ਵੀ ਕਦੇ ਹੜ੍ਹ ਨਹੀਂ ਆਏ, ਅੰਗਰੇਜ਼ਾਂ ਦੇ ਸਮੇਂ ਵੀ ਕਦੇ ਹੜ੍ਹ ਨਹੀਂ ਆਏ। ਤੇ ਜਿਉਂ ਤੋਂ ਸਾਡਾ ਦੇਸ਼ ਆਜ਼ਾਦ ਹੋਇਆ, ਉਦੋਂ ਤੋਂ ਹੀ ਹੜ੍ਹ ਜਿਹੜੇ ਨੇ ਇਹ ਲਗਾਤਾਰ ਖਾਸ ਕਰਕੇ ਪੰਜਾਬ ਦੀ ਧਰਤੀ ਤੇ ਬਹੁਤ ਜ਼ਿਆਦਾ ਆ ਰਹੇ ਹਨ। ਸੋ ਜੋ ਅੱਜ ਹੁਣ ਇਸ ਸਮੇਂ ਪੰਜਾਬ ਦੇ ਹਾਲਾਤ ਬਣੇ ਹਨ, ਸਾਡੇ ਪੰਜਾਬ ਦਾ ਬੱਚਾ ਬੱਚਾ, ਬਜ਼ੁਰਗ, ਨੌਜਵਾਨ ਸਾਰੇ ਇਕੱਠ ਜੁਟ ਹੋ ਕੇ ਇਹਨਾਂ ਦੀ ਮਦਦ ਵਾਸਤੇ ਹਰ ਜਗ੍ਹਾ ਤੇ ਜਿੱਥੇ ਜਿੱਥੇ ਵੀ ਕੋਈ ਜ਼ਰੂਰਤਮੰਦ ਹੈ ਨੇ, ਭਾਵੇਂ ਉਹਨਾਂ ਨੂੰ ਆਪਣੀ ਜਾਨ ਤੇ ਖੇਡ ਕੇ ਨੌਜਵਾਨਾਂ ਨੂੰ ਚੜ੍ਹਦੀ ਕਲਾ ਵਿੱਚ ਉੱਥੇ ਰਾਸ਼ਨ ਪਹੁੰਚਾ ਰਹੇ ਹਨ, ਡੰਗਰਾਂ ਦਾ, ਪਸ਼ੂਆਂ ਦਾ ਚਾਰਾ ਪਹੁੰਚਾ ਰਹੇ ਹਨ। ਤੋ ਇਸੇ ਹੀ ਸਮਾਂ ਦੇ ਵਿੱਚ ਸਾਡੇ ਛੋਟੇ ਜਿਹੇ ਪਿੰਡ ਨੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਜੋ ਕਿ ਹੜ੍ਹ ਪੀੜਤਾਂ ਵਾਸਤੇ ਜਿੱਥੇ ਕੋਈ ਮਦਦ ਘੱਟ ਪਹੁੰਚ ਸਕੀ ਹੈ, ਪਹੁੰਚ ਵੈਸੇ ਹਰ ਜਗ੍ਹਾ ਜਾ ਰਹੀ ਹੈ, ਪਰ ਫਿਰ ਵੀ ਸਾਡੇ ਪਿੰਡ ਦਾ 16 ਬੱਚਿਆਂ ਨੇ ਉਪਰਾਲਾ ਕੀਤਾ ਹੈ। ਇਹ ਅੱਜ ਉਹ ਹੜ੍ਹ ਪੀੜਤਾਂ ਵਾਸਤੇ ਰਾਸ਼ਨ, ਡੰਗਰਾਂ ਦਾ ਚਾਰਾ, ਤੂੜੀ ਵੀ ਚਾਰਾ ਲੈ ਕੇ ਜਾ ਰਹੇ ਹਨ।